ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਆਫਰ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਫਸਟਲੀ ਤਾਂ ਭੈਣਾਂ ਦਾ thank you, ਜਿਹੜਾ ਆਪਾਂ 499 ਵਾਲੇ ਸੂਟ ਪਾਏ ਸੀ ਪਹਿਲਾਂ ਵਾਲੀ ਵੀਡੀਓ, ਉਹ ਸਾਰੇ ਸੋਲਡ ਹੋ ਚੁੱਕੇ ਨੇ ਜੀ। ਜਿਹੜੀ ਸੈਕਿੰਡ ਵੀਡੀਓ ਪਾਈ ਸੀ, ਉਹਦੇ ਵਿੱਚੋਂ ਵੀ ਆਪਣੇ ਕੋਲੇ ਇੱਕ ਦੋ ਪੀਸ ਰਹਿੰਦੇ ਨੇ, ਉਹ ਵੀ ਆਲਮੋਸਟ ਜਿਹੜੇ ਸੋਲਡ ਹੋ ਚੁੱਕੇ ਨੇ। ਜਿਹੜੀ ਅੱਜ ਵਾਲੀ ਆਫਰ ਰਹੂਗੀ, ਬਹੁਤ ਹੀ ਸੋਹਣੇ ਫੈਬਰਿਕ ਨੇ, ਕੋਟਰਾਈਜ਼ ਦਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਵੀ ਬਹੁਤ ਘੱਟ ਰਹੂਗਾ, ਕੋਈ ਪਸ਼ਮੀਨੇ ਦਾ, ਕੋਈ ਕਾਟਨ ਦਾ ਸੂਟ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ, ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਫਸਟ ਸੂਟ ਜਿਹੜਾ ਆ ਗਿਆ ਆਪਣਾ ਕਾਟਨ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਆ, ਤੁਸੀਂ ਦੇਖ ਸਕਦੇ ਹੋ। ਸਾਰਾ ਆਰੀ ਦੇ ਨਾਲ ਵਰਕ ਹੋਇਆ ਹੋਇਆ ਹੈਗਾ, ਆਰੀ ਦੇ ਨਾਲ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ ਤੇ ਬਹੁਤ ਹੀ ਸੋਹਣੀ ਇਹਦੀ ਬਾਟਮ ਲੱਗੀ ਹੋਈ ਆ। ਬਾਟਮ ਵੀ ਅਸੀਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ। ਲਓ, ਤੁਸੀਂ ਦੇਖ ਸਕਦੇ ਹੋ, ਇਹਦੇ ਨੂੰ ਪਲਾਜੋ ਵੀ ਬਣਾ ਸਕਦੇ ਹੋ, ਜੋ ਮਰਜ਼ੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵਾਲਾ ਰੈਡੀ ਹੋਊਗਾ ਤੇ ਨਾਲ ਹੀ ਇਹਦੇ ਜਿਹੜਾ ਮਸਲੀਨ ਦਾ ਦੁਪੱਟਾ ਰਹੂਗਾ, ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ। ਪ੍ਰਾਈਸ ਜਿਹੜਾ ਰਹੂਗਾ ਸਾਰੇ ਸੂਟਾਂ ਦਾ ਬਹੁਤ ਹੀ ਘੱਟ ਪ੍ਰਾਈਸ ਰਹੂਗਾ। ਇਹ ਵਿਦ ਦੁਪੱਟਾ ਜਿਹੜਾ ਸਾਰਾ ਸੂਟ ਆਪਣੇ ਕੋਲੇ ਰੈਡੀ ਹੋ ਕੇ ਜੀ ਸਿਰਫ 750 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਇਹ ਆਪਣੇ ਕੋਲ ਸਿੰਗਲ ਆਰਟੀਕਲ ਰਹਿ ਗਿਆ ਸੀ, ਆਪਾਂ ਇਸ ਲਈ ਇਸ ਵੀਡੀਓ ਦੇ ਵਿੱਚ ਜਿਹੜਾ ਦਿਖਾ ਰਹੇ ਹਾਂ। ਫੈਬਰਿਕ ਵੀ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ, ਫੈਬਰਿਕ ਕਲਰ ਵੀ ਬਹੁਤ ਪਿਆਰਾ ਹੈਗਾ ਤੇ ਇਹ ਸੂਟ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈ। ਸੈਕਿੰਡ ਜਿਹੜਾ ਸੂਟ ਆ ਗਿਆ ਆਪਣਾ ਕੋਟਰਾਈਜ਼ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ, ਰਾਜਾ ਰਾਣੀ ਵਾਲਾ ਡਿਜ਼ਾਈਨ ਹੈ, ਜਿਹੜਾ ਕਿ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਫੈਬਰਿਕ ਵੀ ਬਹੁਤ ਪਿਆਰਾ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਲੈਕਬੇਰੀ ਪ੍ਰਿੰਟ ਵਾਈ ਹੈ ਗੰਗਾ, ਠੀਕ ਹੈ ਜੀ। ਇਹ ਇਹਦੀ ਬਾਟਮ ਹੈਗੀ, ਬਹੁਤ ਹੀ ਸੋਹਣੀ ਬਾਟਮ ਹੈ, ਇਹਨੂੰ ਆਪਾਂ ਵਿੰਟਰ ਸੀਜ਼ਨ ਦੇ ਵਿੱਚ ਪਾ ਸਕਦੇ ਹਾਂ। ਇਹਦੇ ਵਿੱਚ ਜਿੰਨੇ ਵੀ ਕਲਰ ਹੋਣਗੇ, ਉਹਨਾਂ ਦੀ ਮੈਂ ਸਾਰਿਆਂ ਦੀ ਨਾਲ ਫੋਟੋ ਆ ਜਿਹੜੀ ਅਟੈਚ ਕਰ ਦਾਂਗੀ ਜੀ, ਥੰਬਨੇਲ ਦੇ ਉੱਪਰ ਵੀ ਲਗਾ ਦਾਂਗੀ। ਪ੍ਰਾਈਸ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੈ ਜਿਹੜੇ ਇਹ ਵਾਲੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ, ਸਿਰਫ 550 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਇਹਦੇ ਵਿੱਚ ਜਿਹੜਾ ਕਾਫੀ ਕਲਰ ਆਏ ਸੀ ਆਪਣੇ ਕੋਲੇ ਬੁਟੀਕ ਤੇ, ਸੋਲਡ ਹੋ ਚੁੱਕੇ ਨੇ। ਜਿਹੜੇ ਕਲਰ ਹੈਗੇ ਨੇ ਉਹ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਜੀ। ਸੈਕਿੰਡ ਕਲਰ ਆ ਗਿਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਆ। ਸਾਰੇ ਪ੍ਰਿੰਟ ਇਹ ਤੁਸੀਂ ਜਿਹੜੇ ਆਪਣੇ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ 'ਚ ਕਹਿੰਦੇ ਨੇ ਰਾਜਾ ਰਾਣੀ ਵਾਲੇ, ਪੁੱਠਾ ਲਗਾਇਆ ਹੋਇਆ, ਸੌਰੀ, ਇੱਦਾਂ ਲਗਾ ਦਿੰਦੀ ਹਾਂ, ਇੱਕ ਮਿੰਟ। ਆਹ ਸੀ ਲਓ ਜੀ, ਬਹੁਤ ਹੀ ਸੋਹਣੇ ਦੋਨੋਂ ਕਲਰ ਹੀ ਬਹੁਤ ਪਿਆਰੇ ਨੇ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਕਲਰ ਲੈਣਾ ਚਾਹੁੰਦੀ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੀ ਆ। ਬਾਕੀ ਜਿਹੜੀ ਮੈਂ ਨਾਲ ਵੀਡੀਓ ਅਟੈਚ ਕਰਾਂਗੀ, ਉਹਦੇ ਵਿੱਚੋਂ ਵੀ ਤੁਸੀਂ ਕੋਈ ਕਲਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਕਲਰ ਵੀ ਜਿਹੜੇ ਸਾਡੇ ਕੋਲੋਂ ਜ਼ਰੂਰ ਮਿਲ ਜਾਣਗੇ ਜੀ। 499 ਵਾਲੇ ਸੂਟਾਂ 'ਚ ਵੀ ਇੱਕ ਵਾਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਜਿਹੜੇ ਸੂਟ ਆਪਣੇ ਕੋਲੇ ਰਹਿੰਦੇ ਨੇ। 499 ਵਾਲੇ ਜਿਹੜੇ ਨੈਕ ਵਾਲਾ ਡਿਜ਼ਾਈਨ ਸੀ, ਉਹਦੇ ਵਿੱਚ ਸਿਰਫ ਇਹ ਵਾਲੇ ਦੋ ਕਲਰ ਰਹਿੰਦੇ ਨੇ ਆਪਣੇ ਕੋਲੇ, ਮਸਟਰਡ ਤੇ ਆ, ਤੇ ਇਹਦੇ ਵਿੱਚ ਸਿਰਫ ਆਹੀ ਕਲਰ ਰਹਿੰਦਾ ਤੇ ਆਹ ਵਾਲੇ ਡਿਜ਼ਾਈਨ ਦੇ ਵਿੱਚ ਪਏ ਨੇ ਜੀ ਇੱਕ ਦੋ ਆਰਟੀਕਲ, ਬਸ ਆਹੀ ਸੂਟ ਰਹਿੰਦੇ ਨੇ ਜੀ ਇਹਦੇ ਵਿੱਚ ਆਪਣੇ ਕੋਲੇ। ਹਾਂਜੀ, ਇਹੀ ਸੂਟ ਰਹਿੰਦੇ ਨੇਗੇ। ਜਿੰਨਾ ਵੀ ਭੈਣਾਂ ਨੇ 499 ਵਾਲੀ ਆਫਰ ਦੇ ਵਿੱਚੋਂ ਸਿਲੈਕਟ ਕਰਨਾ, ਉਹ 499 ਵਾਲੀ ਆਫਰ ਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡੇ ਕੋਲੋਂ ਪਸ਼ਮੀਨਾ ਦੇ ਸੂਟ ਵੀ ਬਾਏ ਕਰ ਸਕਦੇ ਹੋ, ਸਿਮਰ ਪਸ਼ਮੀਨਾ ਜੀ, ਬਹੁਤ ਹੀ ਸੋਹਣਾ।
ਸੈਕੰਡਲੀ ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਚਾਹੁੰਦੀ ਸੀ ਭੈਣਾਂ ਦੀ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਸਾਰੇ ਦੇ ਵਿੱਚ ਨਾ ਸੈਲਫ ਪ੍ਰਿੰਟ ਬਣਿਆ ਹੋਇਆ ਹੈਗਾ। ਬਾਕੀ ਤੁਹਾਨੂੰ ਇੱਕ ਵਾਰ ਇਹ ਵੇਟ ਵੇਟ ਵੇਟ, ਲਓ ਜੀ, ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਆ, ਡਿਜ਼ਾਈਨ ਨੰਬਰ ਵੀ ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਹੈਗਾ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈਗਾ। ਪ੍ਰਾਈਸ ਜਿਹੜਾ ਇਹਦਾ ਰਹੂਗਾ ਸਿਰਫ 800 ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਫੈਂਡੀ ਦੇ ਕਲਰ ਕੋਈ ਵੀ ਲੈਣਾ ਚਾਹੁੰਦੀ ਹੈ, ਪੂਰੇ ਸੂਟ ਵੀ ਨੇ ਆਪਣੇ ਕੋਲੇ ਫੈਂਡੀ ਦੇ ਤੇ ਪੀਸਾਂ 'ਚ ਵੀ ਨੇ। ਪੀਸਾਂ ਵਾਲਾ ਜਿਹੜਾ ਆਫਰ ਰਹੂਗਾ ਬਹੁਤ ਹੀ ਘੱਟ ਆਫਰ, ਘੱਟ ਰੇਂਜ ਦੇ ਵਿੱਚ ਜਿਹੜਾ ਆਪਾਂ ਪੀਸ ਦੇ ਰਹੇ ਹਾਂਗੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਤੁਹਾਨੂੰ ਮੈਂ ਪੀਸ ਦਿਖਾ ਦਿੰਦੀ ਇੱਕ ਵਾਰ। 2.5 ਮੀਟਰ ਦੀ ਕੱਟ ਆਊਗੀ ਜੀ। ਐਦਾਂ ਤੁਸੀਂ ਮੈਚਿੰਗ ਕਰਕੇ ਸੂਟ ਬਣਾ ਸਕਦੇ ਹੋ, ਜਿੱਦਾਂ ਅਸੀਂ ਇਹ ਵਾਈਟ ਦੀ ਇਹਦੇ ਨਾਲ ਮੈਚਿੰਗ ਬਣਾਈ ਹੈ। ਸਿਰਫ ਇਹ ਤੁਹਾਡਾ ਸੂਟ ਜਿਹੜਾ ਤਿਆਰ ਕਰਕੇ ਪਊਗਾ ਮੈਚਿੰਗ, ਜਿਹੜੇ ਸਾਡੇ ਕੋਲ ਇੱਕ ਦੋ ਪੀਸ ਰਹਿੰਦੇ ਨੇ, ਸਿਰਫ ਤੁਹਾਨੂੰ ਉਹੀ ਦਿਖਾ ਰਹੇ ਹਾਂ। ਸਿਰਫ ਇਹ ਆਪਣਾ ਮੈਚਿੰਗ ਕਰਕੇ ਸੂਟ ਜਿਹੜਾ ਪਊਗਾ 250 ਰੁਪਏ ਦਾ ਸੂਟ ਤੁਹਾਨੂੰ ਫੈਂਡੀ ਦੇ ਵਿੱਚ ਮਿਲੂਗਾ। ਓਰੀਜਨਲ ਫੈਂਡੀ ਹੋਊਗੀ, ਕਿਉਂਕਿ ਇਹ ਅਸੀਂ ਸਾਰਾ ਲੋਟ ਚੱਕਿਆ ਸੀ ਜੀ, ਉਹਦੇ ਵਿੱਚੋਂ ਥੋੜ੍ਹੇ ਜਿਹੇ ਆਪਣੇ ਕੋਲੇ ਜਿਹੜੇ 2.5 2.5 ਮੀਟਰ ਦੀ ਕੱਟ ਰਹਿ ਗਏ ਤੇ ਇਸ ਲਈ ਆਪਾਂ ਇਹ ਡਿਸਕਾਊਂਟ ਦੇ ਉੱਪਰ ਜਿਹੜਾ ਲਗਾਇਆ ਹੋਇਆ ਹੈਗਾ। ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਐਂਡ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ੍ਹ ਮਿਲਦੇ ਹਾਂ ਆਪਾਂ 999 ਵਾਲੇ ਹੈਂਡ ਵਰਕ ਦੇ ਸੂਟਾਂ ਦੇ ਨਾਲ। ਸੋ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ।